ਜਦੋਂ ਦੀ ਅਮਰ ਸਿੰਘ ਚਮਕੀਲਾ ਫਿਲਮ ਨੈਟਫਲਿਕਸ ਤੇ ਰਿਲੀਜ਼ ਹੋਈ ਹੈ ਤਾਂ ਟ੍ਰੈਂਡਿੰਗ ਤੇ ਹੈ ਤੇ ਲੋਕਾਂ ਦੇ ਅੰਦਰ ਅਮਰ ਸਿੰਘ ਚਮਕੀਲਾ ਹੋਣਾਂ ਨੂੰ ਲੈ ਕੇ ਬਹੁਤ ਕਰੇਜ਼ ਹੋ ਗਿਆ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕਈ ਅਹਿਮ ਗੱਲਾਂ ਸੀ। ਜਿਹੜੇ ਕਹਿੰਦੇ ਸੀਗੇ ਕਿ ਅਮਰ ਸਿੰਘ ਚਮਕੀਲਾ ਲੱਚਰ ਗਾਉਂਦਾ ਸੀ, ਕਿਉਂ ਗਾਉਂਦਾ ਸੀਗਾ, ਕੀ ਉਹਦੇ ਕਾਰਨ ਸੀ ਉਹਦੇ ਗਾਉਣ ਪਿੱਛੇ, ਫਿਲਮ ਦੇ ਵਿੱਚ ਸਾਰੀ ਉਹਦੀ ਹਿਸਟਰੀ ਨੂੰ ਬਿਆਨ ਕੀਤਾ ਗਿਆ ਤੇ ਬਹੁਤ ਸਾਰੇ ਲੋਕ ਕਹਿ ਸਕਦੇ ਆ ਜਿਹੜੇ ਉਹਨਾਂ ਦੇ ਐਂਟੀ ਵੀ ਚੱਲਦੇ ਸੀ ਤਾਂ ਉਹ ਵੀ ਉਹਨਾਂ ਦੇ ਫੈਨ ਹੋ ਗਏ। ਤਾਂ ਹਾਲ ਹੀ ਦੀ ਘੜੀ ਦੋਸਤੋ ਇੱਕ ਵਿਅਕਤੀ ਦੇ ਵੱਲੋਂ ਅਮਰ ਸਿੰਘ ਚਮਕੀਲਾ ਹੋਣਾਂ ਦੇ ਜਿਹੜੇ ਅਖਾੜੇ ਲੱਗਦੇ ਸੀ ਉਹਨਾਂ ਦਾ ਇੱਕ ਜਿਹੜਾ ਕਹਿ ਦਈਏ Agreement ਉਹ ਸਾਂਭ ਕੇ ਰੱਖਿਆ ਹੋਇਆ। ਉੱਨੀ ਸੌ ਛਿਆਸੀ ਵੇਲੇ ਦਾ ਉਹ Agreement ਹੈਗਾ ਜਿਹਦੇ ਵਿੱਚ ਕੁਝ ਸ਼ਰਤਾਂ ਜਿਹੜੀਆਂ ਪ੍ਰੋਗਰਾਮ ਦੌਰਾਨ ਉਹ ਰੱਖਦੇ ਸੀਗੇ ਉਹ ਲਿਖੀਆਂ ਹੋਈਆਂ ਨੇ ਤੇ ਕਿੰਨੇ ਪੈਸੇ ਪਹਿਲਾਂ ਦੇਣੇ ਪੈਂਦੇ ਸੀਗੇ ਉਹ ਸਾਰਾ ਦੱਸਿਆ ਹੋਇਆ ਹੈਗਾ। ਤਾਂ ਇਹ ਬਹੁਤ ਹੀ ਪੁਰਾਣਾ ਕਹਿ ਸਕਦੇ ਕਿ ਜੇ ਇੰਨਾ ਚਮਕੀਲੇ ਦੇ ਨਾਲ ਪਿਆਰ ਹੈਗਾ ਤਾਂ ਹੀ ਜਿਹੜਾ ਉਹਨਾਂ ਨੇ ਇੰਨਾ ਪੁਰਾਣਾ Agreement ਸਾਂਭ ਕੇ ਰੱਖਿਆ ਹੋਇਆ। ਤਾਂ ਇਹ ਕਹਿ ਇਹਦੇ ਵਿੱਚ ਕਹਿਣ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਚਮਕੀਲੇ ਨੂੰ ਕੋਈ ਪਸੰਦ ਨਹੀਂ ਸੀ ਕਰਦਾ। ਤੇ ਪੁਰਾਣੀ ਇੱਕ ਯਾਦ ਉਹਨਾਂ ਦੇ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ Agreement ਟ੍ਰੈਂਡ ਕਰ ਰਿਹਾ। ਇਹ Agreement ਤੁਹਾਨੂੰ ਦਿਖਾਉਂਦੇ ਆ ਤੇ ਨਾਲ ਨਾਲ ਤੁਹਾਨੂੰ ਸਮਝਾਉਂਦੇ ਵੀ ਆ ਕਿਉਂਕਿ ਪੁਰਾਣੀ ਹੈਂਡਰਾਈਟਿੰਗ ਦੇ ਵਿੱਚ ਉਹ ਲਿਖਿਆ ਹੋਇਆ ਹੈਗਾ ਤਾਂ ਸਮਝਣ ਦੇ ਵਿੱਚ ਥੋੜੀ ਦਿੱਕਤ ਆਊਗੀ ਤੇ ਪੜ੍ਹ ਕੇ ਵੀ ਤੁਹਾਨੂੰ ਸੁਣਾਉਂਦੇ ਹੈਗੇ। ਇਹ ਪੱਖੋ ਕਲਾਂ ਪਿੰਡ ਦੇ ਵਿੱਚ ਪ੍ਰੋਗਰਾਮ ਦਾ ਜਿਹੜਾ Agreement ਹੈ, ਚਮਕੀਲੇ ਦਾ ਜਿਹੜਾ ਗੀਤ ਬੁੱਕ ਪ੍ਰੋਗਰਾਮ ਬੁੱਕ ਕਰਾਉਣਾ ਅਮਰਜੋਤ ਕੌਰ ਤੇ ਚਮਕੀਲਾ ਦਾ ਜਿਹੜਾ ਇਹ ਪ੍ਰੋਗਰਾਮ ਸੀ, ਤਕਰੀਬਨ ਤਰਤਾਲੀ ਸੌ ਰੁਪਇਆ ਰਾਸ਼ੀ ਇਸ ਪ੍ਰੋਗਰਾਮ ਨੂੰ ਲੈ ਕੇ ਤੈਅ ਕੀਤੀ ਗਈ ਸੀ। ਦੋ ਸੌ ਰੁਪਇਆ ਉਹਨਾਂ ਨੇ ਲਿਖਿਆ ਕਿ ਸਾਈ ਹੈ ਜੀ ਤੇ ਜਿਹੜਾ ਬਾਕੀ ਦਾ ਪੈਸਾ ਬਾਅਦ ਚੋਂ ਇਕਤਾਲੀ ਸੌ ਰੁਪਇਆ। ਤਾਂ ਇਹ ਪੱਖੋ ਕਲਾਂ ਦਾ ਪ੍ਰੋਗਰਾਮ ਹੈ ਔਰ ਸਮਾਂ ਵੀ ਦੱਸਿਆ ਗਿਆ ਹੈ ਕਿ ਬਾਰਾਂ ਵਜੇ ਦੀ ਬਰਾਤ ਹੋਊਗੀ ਤੇ ਉਸ ਹਿਸਾਬ ਨਾਲ ਸਾਰਾ ਜਿਹੜੇ ਪੁਰਾਣੇ ਹੁੰਦੇ ਸੀਗੇ। ਔਰ ਤੁਸੀਂ ਇਹ ਦੇਖੋ ਕਿ ਜੋ ਸ਼ਰਤਾਂ ਉਹਨਾਂ ਨੇ ਲਿਖੀਆਂ ਗਈਆਂ ਨੇ ਕਿ ਸਟੇਜ ਪ੍ਰੋਗਰਾਮ ਦੌਰਾਨ ਜਿਹੜਾ ਦੋ ਘੰਟੇ ਗਾਣਾ ਗਾਇਆ ਜਾਊਗਾ, ਯਾਨੀ ਕਿ ਦੋ ਘੰਟੇ ਤੋਂ ਵੱਧ ਨਹੀਂ ਚਮਕੀਲਾ ਗਾਊਗਾ, ਦੋ ਘੰਟੇ ਦੇ ਹੀ ਉਹ ਪੈਸੇ ਲੈ ਰਿਹਾ ਤੇ ਇਦੋਂ ਵੱਧ ਨਹੀਂ, ਤੇ ਦੋ ਘੰਟੇ ਤੁਹਾਨੂੰ ਪਤਾ ਫਿਰ ਉਹ ਰੰਗ ਤਾਂ ਬੰਨ੍ਹ ਹੀ ਦਿੰਦੇ ਆ। ਤਾਂ ਉੱਥੇ ਫਿਰ ਅੱਗੇ ਜਿਹੜੀ ਸ਼ਰਤ ਲਿਖੀ ਹੋਈ ਹੈ ਚੌਦਾਂ ਮਾਰਚ ਉੱਨੀ ਸੌ ਛਿਆਸੀ ਦਾ ਜਿਹੜਾ ਇਹ ਅਖਾੜਾ ਲਗਾਉਣ ਦੀਆਂ ਸ਼ਰਤਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਗਾਇਕ ਜੋੜੀ ਜਿਹੜੀ ਤਰਤਾਲੀ ਸੌ ਰੁਪਇਆ ਲਊਗੀ, ਹੈ ਨਾ। ਤਾਂ ਉਸ ਤੋਂ ਬਾਅਦ ਜੇਕਰ ਅਖਾੜੇ ਦੇ ਵਿੱਚ ਕਿਸੇ ਵੀ ਸਮੇਂ ਗਾਇਕ ਜੋੜੀ ਦੇ ਨਾਲ ਕੋਈ ਗਲਤ ਹਰਕਤ ਹੁੰਦੀ ਹੈ ਤਾਂ ਉਹ ਜ਼ਿੰਮੇਦਾਰ ਅਖਾੜਾ ਲਾਉਣ ਵਾਲੇ ਹੋਣ, ਕਿਉਂਕਿ ਵੱਡੀ ਗੱਲ ਸੀ, ਕਿਉਂਕਿ ਅਕਸਰ ਇਸ ਤਰ੍ਹਾਂ ਦੀ ਕਈ ਵਾਰ ਹਰਕਤ ਹੋ ਜਾਂਦੀ, ਫੀਮੇਲ ਨਾਲ ਗਾ ਰਹੀ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗਲਤ ਬੋਲਦੇ ਜਾਂ ਕੁਛ ਵੀ ਗਲਤ ਕਰੇ, ਕੋਈ ਚਮਕੀਲੇ ਦਾ ਅਕਸਰ ਕਈ ਥਾਵਾਂ ਤੇ ਵਿਰੋਧ ਕਈ ਲੋਕ ਕਰ ਦਿੰਦੇ ਸੀ ਜਿਹੜੇ ਉਹਨਾਂ ਦੀ ਗਾਇਕੀ ਨੂੰ ਨਹੀਂ ਪਸੰਦ ਕਰਦੇ ਸੀਗੇ। ਤੇ ਇਹ ਸ਼ਰਤ ਉਹਨਾਂ ਨੇ ਇਹਦੇ ਵਿੱਚ ਲਿਖੀ। ਔਰ ਦੂਜੀ ਸ਼ਰਤ ਇਹ ਹੈ ਕਿ ਮੀਂਹ ਤੇ ਹਨੇਰੀ ਦੇ ਕਾਰਨ ਪ੍ਰੋਗਰਾਮ ਜੇਕਰ ਰੱਦ ਹੁੰਦਾ ਤਾਂ ਗਾਇਕ ਜੋੜੀ ਦੇ ਬਣਦੇ ਪੈਸੇ ਉਹਨਾਂ ਨੂੰ ਤੁਸੀਂ ਦੇਣੇ ਹੈਗੇ, ਕਿਉਂਕਿ ਉਹ ਤਾਂ ਆਏ ਹੈ, ਮੀਂਹ ਆ ਗਿਆ, ਕੁਦਰਤੀ ਆਫਤ ਹੈ, ਤੇ ਉਹਨਾਂ ਦੇ ਜਿਹੜੇ ਪੈਸੇ ਬਣਦੇ ਨੇ ਉਹ ਪੈਸੇ ਲੈਣ ਦੇ ਹੱਕਦਾਰ ਹੈਗੇ ਨੇ। ਦੂਜੀ ਗੱਲ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਕਿ ਕਿ ਲਾਊਡ ਸਪੀਕਰ ਤੋਂ ਬਿਨਾਂ ਜਿਹੜਾ ਪ੍ਰੋਗਰਾਮ ਨਹੀਂ ਹੋਊਗਾ ਤੇ ਸਟੇਜ ਤੇ ਚਾਨਣੀ ਲਗਾਉਣੀ ਜਿਹੜੀ ਹੈ ਉਹ ਜ਼ਰੂਰੀ ਹੋਊਗੀ।
ਤੇ ਦੂਜੀ ਗੱਲ, ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜਾ ਐਡਵਾਂਸ ਲਿੱਤਾ ਹੋਇਆ ਹੈਗਾ ਉਹ ਵਾਪਸ ਨਹੀਂ ਕੀਤਾ ਜਾ ਸਕਦਾ। ਐਡਵਾਂਸ ਪੰਜ ਸੌ ਰੁਪਏ ਤੋਂ ਘੱਟ ਜਿਹੜਾ ਨਹੀਂ ਲਿਆ ਜਾਏਗਾ। ਔਰ ਸਪੈਸ਼ਲ ਇਨਾਮ ਅਤੇ ਆਨੰਦ ਕਾਰਜ ਦੇ ਇਨਾਮ ਕਲਾਕਾਰ ਦੇ ਹੋਣਗੇ। ਜੋ ਵੀ ਉੱਥੇ ਇਨਾਮ ਦਿੱਤਾ ਜਾਂਦਾ ਉਹ ਸਾਰਾ ਕਲਾਕਾਰ ਆਪਦੇ ਲੈ ਕੇ ਜਾਏਗਾ, ਫੀਸ ਤੋਂ ਇਲਾਵਾ ਜੋ ਬਣਦਾ ਉਹ ਉੱਪਰਲਾ। ਹੋਰ ਵੀ ਕਈ ਸ਼ਰਤਾਂ ਜਿਹੜੀਆਂ ਨੇ ਇਹ ਵਾਇਰਲ ਹੋ ਰਹੀਆਂ, ਪਰ ਸਾਫ਼ ਤੌਰ ਤੇ ਕਈ ਚੀਜ਼ਾਂ ਜਿਹੜੀਆਂ ਨਹੀਂ ਨਜ਼ਰ ਆ ਰਹੀਆਂ, ਪਰ ਜੋ ਜੋ ਸਾਨੂੰ ਡਿਟੇਲ ਜਿਹੜੀ ਦੇਖ ਦੇਖ ਪਾ ਰਹੇ ਸੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ Agreement ਹੈਗਾ ਪੁਰਾਣਾ, ਇਹ ਦੋ ਫਰਵਰੀ ਦਾ ਵਿਆਹ ਹੈਗਾ ਉੱਨੀ ਸੌ ਛਿਆਸੀ ਦਾ, ਤੇ ਜਿਹਦੀ ਇਹ Agreement ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।